ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, punjab ਦੀਆਂ ਜਿਹੜੀਆਂ ਦੋਵੇਂ ਸਿਰਕੱਢ ਪਾਰਟੀਆਂ ਨੇ, ਜਿਨ੍ਹਾਂ ਨੇ ਵੱਖ-ਵੱਖ ਸਮਿਆਂ ਦੇ ਵਿੱਚ punjab 'ਚ ਸਰਕਾਰ ਬਣਾਈ, ਸੱਤਾ ਹੰਢਾਈ, ਸੱਤਾ ਦਾ ਜਿਹੜਾ ਸੁੱਖ ਮਾਣਿਆ, akali dal ਤੇ ਕਾਂਗਰਸ, ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚ ਇਸ ਵੇਲੇ ਸਭ ਕੁਝ ਠੀਕ ਨਹੀਂ ਚੱਲ ਰਿਹਾ। akali dal ਦੇ ਸਿਰਕੱਢ ਆਗੂ ਬਿਕਰਮ ਮਜੀਠੀਆ ਜਿਹੜੇ ਆ, ਉਹ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਆ। ਉਸ ਕੇਸ ਦਾ ਕੀ ਬਣਨਾ, ਕਦੋਂ ਬਣਨਾ, ਇਹਦੇ ਬਾਰੇ ਕੁਝ ਨਹੀਂ ਪਤਾ। ਪਰ ਦੂਜੇ ਪਾਸੇ ਕਾਂਗਰਸ ਨੇ ਜਦੋਂ ਦੀ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਹਾਰੀ ਹੈ, ਉੱਥੇ ਵੀ ਅਸਤੀਫਿਆਂ ਦਾ ਦੌਰ ਹੈ ਔਰ ਛੋਟੇ-ਛੋਟੇ ਜਿਹੜੇ ਬਿਆਨਬਾਜ਼ੀਆਂ ਸੋਸ਼ਲ ਮੀਡੀਆ ਤੇ ਸੁਣਨ ਨੂੰ ਮਿਲਦੀਆਂ, ਇਦਾਂ ਲੱਗਦੀਆਂ ਵੀ ਉਹ ਜਦੋਂ ਤੱਕ 27 ਆਉਣੀ ਹੈ ਨਾ, ਇਹ ਵੱਡਾ ਧਮਾਕਾ ਹੋ ਜਾਣਾ ਕਾਂਗਰਸ ਦੇ ਵਿੱਚ। ਇਹਨਾਂ ਦੋਵਾਂ ਪਾਰਟੀਆਂ ਦੀ ਲੀਡਰਸ਼ਿਪ ਨੂੰ ਤੁਸੀਂ ਕਿਵੇਂ ਦੇਖਦੇ ਹੋ? punjab ਦਾ ਸਿਆਸੀ ਭਵਿੱਖ ਕਿਵੇਂ ਦੇਖਦੇ ਹੋ ਡੱਲਾ ਜੀ?
ਦੇਖੋ, ਜਿਹੜਾ ਮੌਜੂਦਾ ਸਿਆਸੀ ਦੌਰ ਹੈ, ਇਹਦੇ ਵਿੱਚ ਦੋ ਪਾਰਟੀਆਂ ਆਪਣੇ ਆਪ ਦੇ ਵਿੱਚ ਸਭ ਤੋਂ ਵੱਡੇ ਮਾੜੇ ਦੌਰ ਚੋਂ ਲੰਘ ਰਹੀਆਂ ਨੇ। ਕਾਂਗਰਸ, ਜਿਹੜੀ ਕਾਂਗਰਸ ਨੂੰ ਇਹ ਲੱਗਦਾ ਸੀ ਕਿ ਲੋਕ ਸਭਾ ਦੇ ਵਿੱਚ 7 ਸੀਟਾਂ ਜਿੱਤ ਕੇ ਅਸੀਂ ਤਾਂ 27 ਦੀ ਸਰਕਾਰ ਬਣਾਵਾਂਗੇ, ਜ਼ਿਮਨੀ ਚੋਣ ਸਾਡੀ ਤਾਂ ਜਿੱਤੀ ਪਈ ਹੈ, ਜਿਹੜਾ ਓਵਰ ਕੌਨਫੀਡੈਂਸ ਸੀ, ਜਿਹੜਾ ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਨੇ ਕਾਂਗਰਸ ਵਾਲੇ, ਉਹਨਾਂ ਮੰਚਾਂ ਤੇ ਜਿਹੜਾ ਕੌਨਫੀਡੈਂਸ ਦਿਖਾ ਰਹੇ ਨੇ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਰਾਜਾ ਵੜਿੰਗ ਕਹਿੰਦੇ ਜੀ ਸਰਕਾਰ ਤਾਂ ਬਣੀ ਪਈ ਹੈ। ਕਾਂਗਰਸ ਦੇ ਲੀਡਰ ਸੰਵਿਧਾਨ ਬਚਾਓ ਰੈਲੀਆਂ 'ਚ ਇੰਜ ਪੇਸ਼ ਆ ਰਹੇ ਨੇ ਜਿਵੇਂ 27 ਦੀ ਸਰਕਾਰ ਬਣ ਚੁੱਕੀ ਹੈ, ਬਸ ਇੱਕ ਫਾਰਮੈਲਿਟੀ ਰਹਿ ਗਈ। ਤੇ ਲੁਧਿਆਣਾ ਦੀ ਜ਼ਿਮਨੀ ਚੋਣ ਨੇ ਫੂਕ ਕੱਢਤੀ ਕਾਂਗਰਸ ਦੀ, ਔਰ ਕਾਂਗਰਸ ਦਾ ਅਨੁਸ਼ਾਸਨ ਕਿੱਥੇ ਖੜਾ ਹੈ ਇਹ ਸਾਡੇ ਸਾਹਮਣੇ ਆ। ਪਰ ਗੱਲ ਜਿਵੇਂ ਤੁਸੀਂ ਬਿਕਰਮ ਮਜੀਠੀਆ ਦੀ ਕੀਤੀ ਹੈ, ਮੈਂ ਸ਼ੁਰੂ akali dal ਤੋਂ ਕਰਦਾ। ਕਾਂਗਰਸ ਦੇ ਕਈ ਲੀਡਰ ਉਹਨਾਂ ਨੇ ਦਿੱਲੀ ਡੇਰਾ ਲਾ ਲਿਆ। ਕਿਹੜੇ-ਕਿਹੜੇ ਲੀਡਰਾਂ ਨੇ ਦਿੱਲੀ ਡੇਰੇ ਲਾਏ ਨੇ, ਮੈਂ ਕਰਦਾ ਉਹਦੀ ਵੀ ਗੱਲ। ਹੁਣ ਬਿਕਰਮ ਮਜੀਠੀਆ ਦੀ ਅਚਾਨਕ ਗ੍ਰਿਫਤਾਰੀ ਹੋਈ ਹੈ। ਵਿਜੀਲੈਂਸ ਬਿਊਰੋ ਨੇ 25 ਤਰੀਕ ਨੂੰ ਅਚਾਨਕ ਬਿਕਰਮ ਮਜੀਠੀਆ ਨੂੰ ਚੱਕ ਲਿਆ ਔਰ ਬਿਕਰਮ ਮਜੀਠੀਆ ਲਗਾਤਾਰ ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੈਲੰਜ ਕਰਦਾ ਸੀ ਕਿ ਤੁਸੀਂ ਫੇਲ ਹੋ ਗਏ, bhagwant mann ਦਾ ਲੀਵਰ ਖਰਾਬ ਹੈ, ਮੰਤਰੀ ਇੱਕ ਤੋਂ ਬਾਅਦ ਇੱਕ ਆਮ ਆਦਮੀ ਪਾਰਟੀ ਦੇ ਗਲਤ ਹੈ, ਉਹਨੇ ਤਸਵੀਰਾਂ ਵੀ ਪਾਈਆਂ ਸੀ। ਬਿਕਰਮ ਮਜੀਠੀਆ ਨੇ ਜਿਸ ਤਰੀਕੇ ਦੀ ਸਿਆਸੀ ਲੜਾਈ ਆਮ ਆਦਮੀ ਪਾਰਟੀ ਦੇ ਨਾਲ ਲੜੀ, ਉਹ ਸਿਆਸੀ ਦੁਸ਼ਮਣੀ ਤੋਂ ਵੱਧ ਗਿਆ ਸੀ ਕੰਮ। bhagwant mann ਦੀ ਜਗ੍ਹਾ ਅਗਰ ਕੋਈ ਹੋਰ ਮੁੱਖ ਮੰਤਰੀ ਹੁੰਦਾ, ਅਗਰ ਕੈਪਟਨ ਅਮਰਿੰਦਰ ਸਿੰਘ ਵੀ ਮੁੱਖ ਮੰਤਰੀ ਹੁੰਦਾ, ਤਾਂ ਵੀ ਬਿਕਰਮ ਮਜੀਠੀਆ ਤੇ ਇਸੇ ਤਰ੍ਹਾਂ ਦੀ ਕਾਰਵਾਈ ਹੋਣੀ ਸੀ। ਹੁਣ ਸੱਚੀ ਹੈ ਜਾਂ ਝੂਠੀ ਹੈ, ਇਹ ਅਦਾਲਤਾਂ ਦੱਸਣਗੀਆਂ, ਕਿਉਂਕਿ ਅੱਜ ਦੀ ਸਿਆਸਤ ਦੇ ਵਿੱਚ ਤੁਸੀਂ ਸੁਖਪਾਲ ਖਹਿਰਾ ਦਾ ਮਾਮਲਾ ਦੇਖਿਆ ਸੀ। ਸੁਖਪਾਲ ਖਹਿਰਾ ਵੀ ਲਗਾਤਾਰ ਹਰ ਮਾਮਲੇ 'ਚ ਲਗਾਤਾਰ ਹਰ ਮਾਮਲੇ 'ਚ ਉਹ ਇਸ ਤਰ੍ਹਾਂ ਦਾ ਵਿਰੋਧ ਕਰਦੇ ਸੀ ਕਿ ਉਸ ਵਿਰੋਧ ਨੂੰ ਕਈ ਲੋਕ ਦੁਚਿੱਤੀ 'ਚ ਪੈ ਜਾਂਦੇ ਸੀ। ਹੁਣ ਜਦੋਂ
ਪਰ ਡੱਲਾ ਸਾਹਿਬ, ਦੇਖੋ, ਜਦੋਂ ਤੁਸੀਂ ਆਪੋਜੀਸ਼ਨ 'ਚ ਹੋ ਤੇ ਵਿਰੋਧ ਕਰਨਾ ਕਿਸੇ ਹੱਦ ਤੱਕ ਜਾਇਜ਼ ਨਹੀਂ ਹੈ, ਮਤਲਬ ਜੇ ਸਰਕਾਰ ਦੀਆਂ ਨੀਤੀਆਂ ਨਹੀਂ ਠੀਕ ਤੇ?
ਕਿਸੇ ਹੱਦ ਤੱਕ ਜਾਇਜ਼ ਦੀ ਗੱਲ ਨਹੀਂ, ਵਿਰੋਧ ਕਰਨਾ ਚਾਹੀਦਾ ਹੈ।
ਮੈਂ ਵੀ ਉਹੀ ਕਹਿ ਰਿਹਾ।
ਪਰ ਜਿਹੜਾ ਵਿਰੋਧ ਹੈ ਨਾ, ਉਹ ਲੋਕ ਹਿੱਤ ਦਾ ਹੋਣਾ ਚਾਹੀਦਾ ਹੈ। ਕਿਸੇ ਮੰਤਰੀ ਦੀਆਂ ਤੁਹਾਡੇ ਕੋਲੇ ਤਸਵੀਰਾਂ ਆ ਗਈਆਂ, ਤੁਸੀਂ ਸੋਸ਼ਲ ਮੀਡੀਆ ਤੇ ਉਹ ਪਾਤੀਆਂ, ਫਿਰ ਤੁਹਾਡੀ ਸੋਸ਼ਲ ਮੀਡੀਆ ਤੇ ਸਰਕਾਰ ਬਾਰੇ, ਮੰਤਰੀਆਂ ਬਾਰੇ ਜਿਹੜੀ ਭਾਸ਼ਾ ਹੈ, ਉਹ ਬਹੁਤ ਜ਼ਿਆਦਾ ਭੱਦੀ ਹੋ ਜੇ, ਫਿਰ ਇਹ ਦਿਖਣ ਲੱਗ ਜੇ ਕਿ ਤੁਹਾਡਾ ਜਿਹੜਾ ਵਿਰੋਧ ਹੈ ਉਹ ਨੀਤੀਗਤ ਵਿਰੋਧ ਨਹੀਂ, ਤੁਹਾਡੇ ਵਿਰੋਧ ਦੇ ਵਿੱਚ ਸਿਆਸੀ ਦੁਸ਼ਮਣੀ ਜ਼ਿਆਦਾ ਦਿਖਦੀ ਹੈ। ਸੰਦੀਪ ਜੀ, ਜਦੋਂ ਦੋ ਬੰਦਿਆਂ ਦੇ ਵਿੱਚ ਇਹ ਲੱਗਣ ਲੱਗ ਜੇ ਨਾ ਵੀ ਇਹ ਆਪਸ 'ਚ ਲੜਨਗੇ, ਇਹਨਾਂ ਦੀ ਆਪਸ 'ਚ ਖੁੰਦਕ ਹੈ, ਉੱਥੇ ਪਬਲਿਕ ਕਾਜ਼ ਖਤਮ ਹੋ ਜਾਂਦਾ ਹੈ, ਉੱਥੇ ਲੋਕ ਹਿੱਤ ਦੀ ਗੱਲ ਨਹੀਂ ਫਿਰ ਉਹ ਲੱਗਦੀ। ਹੁਣ ਤੁਸੀਂ ਦੱਸੋ, ਜਿੰਨਾ ਤੁਸੀਂ ਬਿਕਰਮ ਮਜੀਠੀਆ ਦਾ ਸੋਸ਼ਲ ਮੀਡੀਆ ਕੱਢ ਲਓ, ਤੁਸੀਂ ਬਿਕਰਮ ਮਜੀਠੀਆ akali dal ਦਾ ਲੀਡਰ ਹੈ, ਪ੍ਰਧਾਨ sukhbir badal ਹੈ। sukhbir badal ਸਵੇਰੇ ਸ਼ਾਮ ਕਹਿੰਦਾ ਕੇਂਦਰ ਦੀਆਂ ਏਜੰਸੀਆਂ, ਸੈਂਟਰ ਨੇ ਸਾਡੇ ਤਖਤ ਸਾਹਿਬਾਨਾਂ ਤੇ ਕਬਜ਼ੇ ਕਰ ਲਏ। ਤੁਸੀਂ ਬਿਕਰਮ ਮਜੀਠੀਆ ਦਾ ਸੋਸ਼ਲ ਮੀਡੀਆ ਕੱਢ ਲਓ, sukhbir badal ਦਾ ਕੱਢ ਲਓ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਿੰਨੀਆਂ ਪੋਸਟਾਂ ਪਾਉਂਦੇ ਨੇ akali dal ਵਾਲੇ, ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਲਓ। ਸਵੇਰ ਤੋਂ ਲੈ ਕੇ ਸ਼ਾਮ ਤੱਕ bhagwant mann ਦੀ ਨਿੰਦਾ ਔਰ bhagwant mann ਫੇਲ ਹੋ ਗਿਆ, bhagwant mann ਨੇ punjab ਵੇਚਤਾ, ਆਹੀ ਕੁਝ ਚੱਲਦਾ ਹੈ akali dal ਦੇ ਪੇਜਾਂ ਤੇ। ਔਰ ਤੁਸੀਂ ਹੁਣੇ ਖੋਲ੍ਹ ਲਓ, ਤੁਸੀਂ shiromani akali dal ਦੇ ਵਰਕੇ ਖੇਡ ਲਓ, ਖੋਲ੍ਹ ਲਓ। ਜੇ ਮੈਂ ਝੂਠਾ ਹੋਇਆ ਮੈਂ ਸ਼ਾਮ ਨੂੰ ਹੀ ਮਾਫੀ ਮੰਗ ਲੂੰਗਾ ਅੱਜ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜੀ। Akali ਬੀਜੇਪੀ ਦੀ ਤਾਂ, akali dal ਦੀ ਤਾਂ ਲੜਾਈ ਬੀਜੇਪੀ ਨਾਲ ਹੈ punjab 'ਚ, ਔਰ bhagwant mann ਨਾਲ ਤਾਂ ਚਲੋ ਹੈਗੀ ਹੈ। ਨਹੀਂ, akali dal ਦੀ ਲੜਾਈ ਲੱਗਦਾ ਜਿਵੇਂ ਬਸ ਸਿਰਫ ਸਿਰਫ bhagwant mann ਨਾਲ ਹੈ ਨਿੱਜੀ ਤੌਰ ਤੇ। ਇਸੇ ਤਰ੍ਹਾਂ ਬੀਜੇਪੀ ਖੋਲ੍ਹ ਲਓ, ਤੁਸੀਂ ਬੀਜੇਪੀ ਦਾ ਸੋਸ਼ਲ ਮੀਡੀਆ ਖੋਲ੍ਹ ਲਓ, ਭਾਰਤੀ ਜਨਤਾ ਪਾਰਟੀ ਦਾ ਸੋਸ਼ਲ ਮੀਡੀਆ ਦੇਖ ਕੇ ਐਂ ਲੱਗਦਾ ਹੈ ਕਿ ਜਿਵੇਂ bhagwant mann ਨੇ punjab ਖਤਮ ਹੀ ਕਰਤਾ, punjab 'ਚ ਰਿਹਾ ਹੀ ਕੁਛ ਨਹੀਂ, ਆਪਾਂ ਰਹੀਏ ਨਾ, punjab ਛੱਡ ਜਾਈਏ। ਉਹ ਭਾਈ, ਕੇਂਦਰ 'ਚ ਵੀ ਤਾਂ ਬੀਜੇਪੀ ਦੀ ਸਰਕਾਰ ਹੈਗੀ ਹੈ ਨਾ, ਜੇ bhagwant mann ਫੇਲ ਹੋ ਰਿਹਾ ਤੁਸੀਂ ਪਾਸ ਹੋ ਜਾਓ। ਉਸੇ ਤਰ੍ਹਾਂ ਬਿਕਰਮ ਮਜੀਠੀਆ ਦਾ ਸੋਸ਼ਲ ਵਰਕ ਆ, ਬਿਕਰਮ ਮਜੀਠੀਆ ਦੇ ਸੋਸ਼ਲ ਪੇਜਾਂ ਤੇ ਵੀ ਤੁਹਾਨੂੰ ਸਿਵਾਏ bhagwant mann ਦੇ ਵਿਰੋਧ ਤੋਂ ਅਗਰ ਬਿਕਰਮ ਮਜੀਠੀਆ ਨੇ ਪਿਛਲੇ 1 ਮਹੀਨੇ 'ਚ 30 ਦਿਨਾਂ 'ਚ 5 ਪੋਸਟਾਂ ਵੀ ਬੀਜੇਪੀ ਦੇ ਖਿਲਾਫ ਪਾਈਆਂ ਹੋਣ, ਤੇ ਮੈਂ ਤਾਂ ਵੀ ਸ਼ਾਮ ਨੂੰ ਮਾਫੀ ਮੰਗ ਲੂੰਗਾ ਵੀ ਮੇਰੇ ਤੋਂ ਗਲਤੀ ਹੋ ਗਈ ਜੀ ਬਹੁਤ ਵੱਡੀ। ਬਿਕਰਮ ਮਜੀਠੀਆ ਬੀਜੇਪੀ ਦੇ ਖਿਲਾਫ ਵੀ ਉਸੇ ਤਰ੍ਹਾਂ ਖੜਾ ਹੈ ਜਿਵੇਂ akali dal ਦੇ, ਜਿਵੇਂ bhagwant mann ਦੇ ਖਿਲਾਫ ਖੜਾ ਹੈ। ਸੋ ਮੈਂ ਇਹ ਸਧਾਰਨ ਗੱਲ ਇਸ ਕਰਕੇ ਕੀਤੀ ਹੈ।
ਦੇਖੋ ਡੱਲਾ ਸਾਹਿਬ, ਇਹ ਚੋਂ ਇੱਕ ਸਵਾਲ ਨਿਕਲਦਾ, sukhbir badal ਕਹਿੰਦੇ ਅਸੀਂ ਬੀਜੇਪੀ ਨਾਲ ਸਮਝੌਤਾ ਕੋਈ ਨਹੀਂ ਕਰਨਾ। ਜਦੋਂ ਕੱਲ ਪਰਸੋਂ ਦੀ ਗੱਲ ਹੈ, ਜਦੋਂ ਬਿਕਰਮ ਮਜੀਠੀਆ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਇਹਨਾਂ ਨੂੰ ਬੱਸ 'ਚ ਬਿਠਾ ਕੇ ਜਦੋਂ ਉੱਥੇ ਲੈ ਗਏ ਪੁਲਿਸ ਵਾਲੇ, ਥੋੜੀ ਦੇਰ ਲਈ ਡਿਟੇਨ ਕੀਤਾ ਗਿਆ, ਜਿਹੜੇ ਸ਼ਖਸ sukhbir badal ਦੇ ਨਾਲ ਸੀਟ ਤੇ ਬੈਠੇ, ਜਿਨ੍ਹਾਂ ਦੀ ਤਸਵੀਰ ਵੱਖ-ਵੱਖ ਮੀਡੀਆ ਚੈਨਲਸ ਦੇ ਉੱਤੇ, ਵੱਖ-ਵੱਖ ਅਖਬਾਰਾਂ 'ਚ ਪ੍ਰਕਾਸ਼ਿਤ ਹੋਈ, ਮਲੂਕਾ ਸਾਹਿਬ, ਉਹ ਕਹਿੰਦੇ ਆ ਜੀ ਸਾਡਾ ਬੀਜੇਪੀ ਬਿਨਾਂ ਗੁਜ਼ਾਰਾ ਹੀ ਕੋਈ ਨਹੀਂ ਹੈ।
ਬਿਲਕੁਲ, ਮੈਂ ਤੁਹਾਡੇ ਸਵਾਲ ਤੋਂ ਭਟਕੂੰਗਾ ਨਹੀਂ। ਪਹਿਲਾ ਸਵਾਲ ਤੁਹਾਡਾ ਸੀ ਜਿਹੜਾ ਬੜਾ ਮਹੱਤਵਪੂਰਨ ਹੈ ਸੰਦੀਪ ਜੀ। ਬਿਲਕੁਲ ਠੀਕ ਹੈ, sukhbir badal ਦੇ ਨਾਲ ਵੱਡੇ ਲੀਡਰਾਂ 'ਚ ਉਸ ਦਿਨ ਸਿਕੰਦਰ ਸਿੰਘ ਮਲੂਕਾ ਨਜ਼ਰ ਆਇਆ। ਮੇਰੇ ਕਹਿਣ ਦਾ ਮਤਲਬ ਹੈ ਕਿ shiromani akali dal Bikram Majithia ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਪਿੱਛੇ ਪੈ ਗਿਆ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਬਿਕਰਮ ਮਜੀਠੀਆ ਜਿੱਡੇ ਵੱਡੇ ਕੱਦ ਦਾ ਲੀਡਰ ਸੀ shiromani akali dal 'ਚ, ਓਡਾ ਵੱਡਾ ਇਕੱਠ ਨਹੀਂ akali dal ਕਰ ਸਕਿਆ। ਮੈਂ shiromani akali dal ਦਾ ਵਰਕਾ ਦੇਖ ਰਿਹਾ ਸੀ। ਇੱਕ ਤਾਂ ਜਗਰਾਉਂ ਵਾਲੇ ਸਾਬਕਾ ਐਮਐਲਏ ਨੇ ਕਲੇਰ ਸਾਹਿਬ, ਉਹਨਾਂ ਦੀ ਪੋਸਟ ਪਾਈ ਗਈ ਹੈ ਕਿ ਉਹ ਸਟੈਂਡ ਲੈ ਗਏ, ਉਹ ਬੱਸਾਂ ਲੈ ਕੇ ਆ ਰਹੇ ਸੀ, ਕਾਰਾਂ ਦੇ ਕਾਫਲੇ 'ਚ ਰੂਪ 'ਚ ਆ ਰਹੇ ਸੀ, ਪੁਲਿਸ ਨੇ ਉਹਨਾਂ ਨੂੰ ਰੋਕਿਆ, bhagwant mann ਨੇ ਧੱਕਾ ਕੀਤਾ। ਇੱਕ ਉਹਨਾਂ ਨੇ ਪੋਸਟ ਪਾਈ ਹੈ ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਦੀ। ਸੋ ਗਿਣਤੀ ਦੇ punjab ਦੇ 23 ਜ਼ਿਲ੍ਹਿਆਂ ਦੇ ਵਿੱਚੋਂ 3-4 ਜ਼ਿਲ੍ਹਿਆਂ ਦੀਆਂ ਪੋਸਟਾਂ ਪਈਆਂ ਨੇ। ਕੀ 23 ਜ਼ਿਲ੍ਹਿਆਂ ਦੇ ਵਿੱਚ ਵੱਡਾ ਇਕੱਠ ਕਰਕੇ ਬਿਕਰਮ ਮਜੀਠੀਆ ਦੇ ਹੱਕ 'ਚ ਲੋਕ ਨਿਕਲੇ? ਗੱਲ ਸਿੱਧੀ ਜਿਹੀ ਹੈ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਅਗਰ ਸਿਆਸੀ ਹੈ, ਅਗਰ ਝੂਠੀ ਹੈ, ਜਿਵੇਂ akali dal ਕਹਿੰਦਾ ਹੈ ਕਿ ਝੂਠਾ ਕੇਸ ਦਰਜ ਕੀਤਾ ਗਿਆ ਵਿਜੀਲੈਂਸ ਨੇ, bhagwant mann ਨੇ ਖੁੰਦਕ ਕੱਢੀ ਹੈ, ਇਹਦਾ ਮਤਲਬ ਹੈ ਜਿਹੜਾ akali dal ਦਾ ਇਲਜ਼ਾਮ ਹੈ, bhagwant mann ਸਿਆਸਤ ਕਰ ਰਿਹਾ ਹੈ, ਖੁੰਦਕ ਕੱਢ ਰਿਹਾ ਹੈ, ਝੂਠਾ ਪਰਚਾ ਬਿਕਰਮ ਮਜੀਠੀਆ ਤੇ ਦਰਜ ਕਰ ਰਿਹਾ ਹੈ। ਇਹਦੇ ਬਾਵਜੂਦ ਵੀ ਜੇ shiromani akali dal ਇੱਕ ਰੈਲੀ ਜਿੰਨੇ ਲੋਕ ਨਹੀਂ ਇਕੱਠੇ ਕਰ ਸਕਿਆ, ਇਹ ਕਹਿ ਦੇਣਾ ਵੀ ਪੁਲਿਸ ਘਰਾਂ 'ਚ ਆ ਗਈ ਜੀ, ਕੁਝ ਲੀਡਰਾਂ ਨੂੰ ਨਜ਼ਰਬੰਦ ਕਰਤਾ, ਪੁਲਿਸ ਨਾਲ ਤਾਂ ਨਹੀਂ ਲੈ ਗਈ ਨਾ। ਮਤਲਬ ਕਿ shiromani akali dal ਦਾ ਸੰਗਠਿਤ ਸੰਘਰਸ਼ ਨਜ਼ਰ ਨਹੀਂ ਆਇਆ ਬਿਕਰਮ ਮਜੀਠੀਆ ਦੇ ਹੱਕ 'ਚ। ਮੇਰੇ ਕਹਿਣ ਦਾ ਭਾਵ ਇਹ ਸੀ ਕਿ ਬਿਕਰਮ ਮਜੀਠੀਆ ਨੇ ਜਿਸ ਤਰ੍ਹਾਂ ਦੀ ਲੜਾਈ bhagwant mann ਦੇ ਨਾਲ ਲੜੀ, ਭਗਵੰਤ ਸਰਕਾਰ ਨੇ ਸੱਚਾ ਕੀਤਾ ਝੂਠਾ ਕੀਤਾ, ਇਹ ਤਾਂ ਅਦਾਲਤ ਦੱਸੂਗੀ ਨਾ। ਮੈਂ ਕਹਿੰਦਾ ਜੇ ਸਿਆਸੀ ਪਰਚਾ ਵੀ ਕੀਤਾ ਹੋਵੇ, ਉਹਦਾ ਜਵਾਬ ਵੀ shiromani akali dal sukhbir Singh badal ਉਸ ਰੂਪ 'ਚ ਨਹੀਂ ਦੇ ਸਕੇ ਕਿ bhagwant mann ਜੇ ਤੂੰ ਝੂਠਾ ਪਰਚਾ ਦਰਜ ਕੀਤਾ ਤੇ ਦੇਖ shiromani akali dal ਦੀ ਤਾਕਤ।
ਮਤਲਬ shiromani akali dal ਆਪਣੇ ਸੰਗਠਨ ਦੀ ਤਾਕਤ ਨਹੀਂ ਦਿਖਾ ਸਕਿਆ ਪੋਲੀਟੀਕਲ ਤੌਰ ਤੇ। ਅਗਰ ਇਹ ਮੰਨ ਵੀ ਲਿਆ ਜਾਵੇ ਕਿ bhagwant mann ਨੇ ਪੋਲੀਟੀਕਲ ਪਰਚਾ ਕਰਤਾ, ਝੂਠਾ ਪਰਚਾ ਕਰਤਾ, ਇਹ ਰਿਵਾਜ ਨੇ ਅੱਜਕੱਲ। ਅੱਜਕੱਲ ਜਦੋਂ ਸੱਤਾ 'ਚ ਹੁੰਦੀਆਂ ਨੇ ਸਰਕਾਰਾਂ ਤੇ ਦੂਜੀ ਧਿਰਾਂ ਤੇ ਪਰਚੇ ਦਰਜ ਹੁੰਦੇ ਆ। ਆਪਾਂ ਦਿੱਲੀ ਦੀ ਉਦਾਹਰਨ ਦੇਖੀ ਹੈ, ਬੀਜੇਪੀ ਨੇ ਕੇਜਰੀਵਾਲਾਂ ਤੇ ਕੀਤੇ, ਕੇਜਰੀਵਾਲ ਨੇ ਵੀ ਜਦੋਂ ਸਰਕਾਰ ਬਣੀ punjab 'ਚ ਬੀਜੇਪੀ ਦੇ ਲੀਡਰਾਂ ਤੇ ਕੀਤਾ, ਕੁਮਾਰ ਵਿਸ਼ਵਾਸ ਤੇ ਕੀਤਾ, ਅਲਕਾ ਲਾਂਬਾ ਤੇ ਕੀਤਾ, ਉਹ ਬੱਗਾ ਸੀ ਇੱਕ ਬੀਜੇਪੀ ਦਾ ਲੀਡਰ, ਉਹਦੇ ਤੇ ਕੀਤਾ। ਹੁਣ ਉਵੇਂ akali ਕਹਿ ਰਹੇ ਨੇ ਵੀ ਹੁਣ ਸਾਡਿਆਂ ਤੇ ਵੀ ਕੀਤਾ। ਇਹ ਸਾਰੀਆਂ ਪਾਰਟੀਆਂ ਇਲਜ਼ਾਮ ਲਾਉਂਦੀਆਂ ਨੇ, ਪਰ ਅਗਰ ਸਿਆਸੀ ਝੂਠਾ ਪਰਚਾ ਕੀਤਾ ਤੇ shiromani akali dal ਕਿੱਥੇ ਖੜਾ ਹੈ? ਉੱਥੇ ਨਹੀਂ ਖੜਾ ਜਿੱਥੇ ਖੜਾ ਹੋਣਾ ਚਾਹੀਦਾ ਸੀ। ਮੈਂ ਉਸ ਰੂਪ 'ਚ ਕਹਿ ਰਿਹਾ ਕਿ ਪਹਿਲਾਂ ਹੀ akali dal ਦੇ 3 ਐਮਐਲਏ ਸੀ, ਜ਼ਮਾਨਤਾਂ shiromani akali dal ਦੀਆਂ ਜ਼ਬਤ ਹੋ ਰਹੀਆਂ ਨੇ, ਬਿਕਰਮ ਮਜੀਠੀਏ ਤੇ ਆਮਦਨ ਤੋਂ ਵੱਧ ਸਰੋਤਾਂ ਦੇ ਇਲਜ਼ਾਮ ਲੱਗ ਗਏ, shiromani akali dal ਕਨਵਿੰਸ ਨਹੀਂ ਕਰ ਪਾਇਆ ਉਸ ਪੱਧਰ ਤੇ ਆਮ ਲੋਕਾਂ ਨੂੰ, akali ਲੀਡਰਾਂ, ਵਰਕਰਾਂ ਨੂੰ, ਐਡਾ ਵੱਡਾ ਸੰਤੁਲਿਤ ਅੰਦੋਲਨ ਨਜ਼ਰ ਨਹੀਂ ਆਇਆ। ਇਹਦਾ ਮਤਲਬ ਹੈ ਕਿ shiromani akali dal ਬਹੁਤ ਪਿੱਛੇ ਪੈ ਗਿਆ। ਜਦੋਂ ਮੈਂ 27 ਦੀ ਗੱਲ ਕਰਦਾ, ਅਗਰ ਬਿਕਰਮ ਮਜੀਠੀਆ IT act ਦੇ ਵਿੱਚ ਉੱਤੇ ਕੇਸ ਦਰਜ ਹੋ ਗਿਆ, ਜਿਹੜੀਆਂ ਉਹ ਮੰਤਰੀਆਂ ਦੀਆਂ ਫੋਟੋਆਂ ਪਾਈਆਂ ਸੀ, ਅਗਰ ਉਹ ਕੇਸ ਦਰਜ ਹੋ ਗਿਆ ਮਜੀਠੀਏ ਤੇ, ਅਗਰ ਮਜੀਠੀਆ ਲੰਬੇ ਸਮੇਂ ਲਈ ਜੇਲ੍ਹ ਚਲਿਆ ਗਿਆ, ਮੰਨ ਲਓ ਵਿਜੀਲੈਂਸ ਬਿਊਰੋ ਕੋਈ ਸਬੂਤ ਹੀ ਕੱਢ ਲਿਆਉਂਦੀ ਹੈ, ਜਾਂ ਐਨਡੀਪੀਐਸ ਐਕਟ ਜਿਹੜਾ ਨਸ਼ਿਆਂ ਵਾਲਾ ਮਾਮਲਾ ਹੈ ਉਹਦੇ ਵਿੱਚ Punjab ਸਰਕਾਰ ਦੀ ਕੋਈ ਕਾਰਵਾਈ, ਕੋਈ ਪ੍ਰਾਪਤੀ ਉਹ ਐਡਮਿਟ ਕਰ ਲੈਂਦੀ ਹੈ ਹਾਈ ਕੋਰਟ ਜਾਂ ਸੁਪਰੀਮ ਕੋਰਟ, ਤੇ ਐਨਡੀਪੀਐਸ ਐਕਟ ਦੇ ਵਿੱਚ ਜ਼ਮਾਨਤ ਰੱਦ ਹੋ ਜਾਂਦੀ ਹੈ ਬਿਕਰਮ ਮਜੀਠੀਆ ਦੀ, ਤੇ ਫਿਰ sukhbir badal ਕਿੱਥੇ ਖੜਾ ਹੈ?
NDPS।
sukhbir Singh badal shiromani akali dal ਦੇ ਪ੍ਰਧਾਨ ਦੇ ਤੌਰ ਤੇ ਫਿਰ ਕਿੱਥੇ ਖੜਾ ਹੈ? ਸੋ ਜਿਵੇਂ ਤੁਸੀਂ 27 ਦੀ ਗੱਲ ਕੀਤੀ ਹੈ, 27 ਤੋਂ ਪਹਿਲਾਂ।
ਅੱਛਾ ਡੱਲਾ ਸਾਹਿਬ, ਉਹ ਥੋੜੀ ਤਸਵੀਰ ਵੀ ਕਲੀਅਰ ਕਰਿਓ। sukhbir badal ਦੇ ਨਾਲ ਸਿਕੰਦਰ ਸਿੰਘ ਮਲੂਕਾ, sukhbir badal ਕਹਿੰਦੇ ਸਾਡਾ ਬੀਜੇਪੀ ਨਾਲ ਲੈਣਾ ਦੇਣਾ ਕੋਈ ਨਹੀਂ, ਅਸੀਂ ਉਹਨਾਂ ਦੇ ਨਾਲ ਜਾਣਾ ਨਹੀਂ ਆ, ਤੇ ਮਲੂਕਾ ਸਾਹਿਬ ਹਰ ਥਾਂ ਕਹਿੰਦੇ ਆ ਵੀ ਸਾਡਾ ਬੀਜੇਪੀ ਬਿਨਾਂ ਗੁਜ਼ਾਰਾ ਨਹੀਂ ਆ, ਔਰ ਦੋਵਾਂ ਦੀ ਤਸਵੀਰ ਜਿਹੜੀ ਆ ਬਹੁਤ ਕੁਝ ਆਪਸ 'ਚ ਦੱਸਦੀ ਹੈ। ਇਹਦੇ ਬਾਰੇ ਥੋੜਾ ਜਿਹਾ ਦੱਸਿਓ।
ਦੇਖੋ, ਇੱਕ ਤਾਂ ਸਿਕੰਦਰ ਸਿੰਘ ਮਲੂਕਾ ਉਹ ਸ਼ਰੇਆਮ ਬੀਜੇਪੀ ਨਾਲ ਸਮਰਥਨ ਦੀ ਵਕਾਲਤ ਕਰ ਰਹੇ ਨੇ, sukhbir Singh badal ਬੀਜੇਪੀ ਦੇ ਖਿਲਾਫ ਹੋਣ ਦਾ ਦਾਅਵਾ ਕਰਦੇ ਨੇ ਕਿ ਅਸੀਂ ਬੀਜੇਪੀ ਦੇ ਖਿਲਾਫ ਹਾਂ। ਆਮ ਲੋਕਾਂ ਦੇ ਵਿੱਚ ਆਈਡੀਓਲੋਜੀਕਲੀ ਇੰਪੈਕਟ ਹੈ ਜਿਹੜਾ ਸਿਧਾਂਤਕ ਪ੍ਰਭਾਵ ਹੈ, ਨੀਤੀਗਤ ਪ੍ਰਭਾਵ ਹੈ, ਉਹ ਦੁਚਿੱਤੀ ਵਾਲਾ ਜਾ ਰਿਹਾ shiromani akali dal ਦਾ। ਆਮ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਕੀ shiromani akali dal ਆਪਣੇ ਦਮ ਤੇ ਅੱਗੇ ਵਧਣ ਦੀ ਗੱਲ ਕਰ ਰਿਹਾ punjab 'ਚ, ਜਾਂ ਉਹ ਬੀਜੇਪੀ ਨਾਲ ਗੱਠਜੋੜ ਦੀ ਉਮੀਦ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਜਿਹੜੀ ਦੁਚਿੱਤੀ ਵਾਲੀ ਸਥਿਤੀ ਹੈ ਨਾ, ਜਦੋਂ ਤੁਸੀਂ ਕਿਸੇ ਦੁਰਾਹੇ ਤੇ ਖੜ ਜਾਂਦੇ ਹੋ, ਜਦੋਂ ਤੁਸੀਂ ਦੁਰਾਹੇ ਤੇ ਖੜੇ ਹੋ, ਜਿਨ੍ਹਾਂ ਲੋਕਾਂ ਨੇ ਤੁਹਾਡੇ ਪਿੱਛੇ ਆਉਣਾ ਨਾ, ਉਹ ਵੀ ਖੜ ਜਾਣਗੇ, ਕਿਉਂਕਿ ਤੁਸੀਂ ਦੁਰਾਹੇ ਚੋਂ, ਦੋ ਰਾਹੇ ਚੋਂ ਪਤਾ ਨਹੀਂ ਕਿਹੜੇ ਰਾਹ ਤੇ ਚਲੇ ਜਾਣਾ ਹੈ। ਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਿੱਛੇ ਆਉਣਾ ਹੈ, ਉਹ ਉਦੋਂ ਫੈਸਲਾ ਕਰਨਗੇ ਜਦੋਂ ਤੁਸੀਂ ਅੱਗੇ ਵਧੋਗੇ।
ਇਹਦਾ ਮਤਲਬ ਹੈ ਕਿ ਦੁਰਾਹੇ ਤੇ ਪਹੁੰਚਣ ਤੋਂ ਪਹਿਲਾਂ ਤੁਸੀਂ ਕਿਹੜੇ ਰਾਹ ਜਾਣਾ ਹੈ, ਇਹ ਸਪਸ਼ਟ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ ਦੁਰਾਹੇ ਤੇ ਆ ਕੇ ਰੁਕੋ ਨਾ। ਜਦੋਂ ਤੁਸੀਂ ਦੁਰਾਹੇ ਤੇ ਆ ਕੇ ਖੜ ਗਏ, ਜਿਹੜੇ ਲੋਕ ਤੁਹਾਡੇ ਪਿੱਛੇ ਆ ਉਹ ਵੀ ਖੜ ਗਏ। ਇਹਦਾ ਮਤਲਬ ਹੈ ਉਹ ਇਹ ਮੰਨਣਗੇ ਕਿ ਤੁਹਾਨੂੰ ਪਤਾ ਹੀ ਨਹੀਂ ਕਿੱਧਰ ਜਾਣਾ ਹੈ, ਤੁਸੀਂ ਤੈਅ ਕਰ ਰਹੇ ਹੋ ਦੁਰਾਹੇ ਤੇ ਆ ਕੇ ਵੀ ਖੱਬੀ ਸੜਕ ਜਾਣਾ ਹੈ ਜਾਂ ਸੱਜੀ ਸੜਕ ਜਾਣਾ ਹੈ। ਉਹ ਸਥਿਤੀ sukhbir badal ਦੀ ਹੈ ਕਿ ਤੁਸੀਂ ਇੱਕ ਦੁਚਿੱਤੀ ਦੀ ਸਥਿਤੀ 'ਚ ਆ ਕੇ ਖੜ ਗਏ। ਅੱਧੇ ਲੀਡਰ ਕਹੀ ਜਾਂਦੇ ਆ ਜੀ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ, ਹਾਲਾਂਕਿ ਬੀਜੇਪੀ ਨੇ ਸਾਫ਼ ਕਰਤਾ ਵੀ ਭਾਈ ਨਰਿੰਦਰ ਸਿੰਘ ਰੈਣਾ ਜਿਹੜੇ ਉਹਨਾਂ ਦੇ ਕੋ ਪ੍ਰਭਾਰੀ punjab 'ਚ ਆਏ ਸੀ ਚੰਡੀਗੜ੍ਹ, ਉਹ ਕਹਿੰਦੇ ਵੀ ਕੋਈ ਮਜੀਠੀਏ ਦੇ ਹੱਕ 'ਚ ਸਾਡੇ ਲੀਡਰ ਬਿਆਨ ਨਾ ਦੇਣ, ਅਸੀਂ ਇਸ ਮਾਮਲੇ ਤੋਂ ਕੁਝ ਨਹੀਂ ਲੈਣਾ, ਨਾ akali dal ਨਾ ਗੱਠਜੋੜ ਤੇ ਕੋਈ ਬੋਲੇ, ਸੀਨੀਅਰ ਲੀਡਰਸ਼ਿਪ ਦਾ ਸੁਨੇਹਾ ਹੈ ਤੇ ਅਸੀਂ ਆਪਣੀ ਰਣਨੀਤੀ ਤੇ ਅੱਗੇ ਵਧੀਏ। ਮੈਂ ਉਹਨਾਂ ਸਥਿਤੀਆਂ ਦਾ ਜ਼ਿਕਰ ਕਰ ਰਿਹਾ ਸੀ ਕਿ punjab 'ਚ sukhbir singh badal ਇਸ ਵਕਤ ਉਸ ਜਗ੍ਹਾ ਤੇ ਖੜਾ ਹੈ ਰਾਜਨੀਤਿਕ ਤੌਰ ਤੇ ਜਿੱਥੇ ਸਪਸ਼ਟਤਾ ਨਹੀਂ ਹੈ ਕਿ 27 ਤੋਂ ਪਹਿਲਾਂ ਇਹਨਾਂ ਨੇ ਕੀ ਕਰਨਾ ਹੈ। ਇਸ ਕਰਕੇ akali dal 27 ਤੋਂ ਪਹਿਲਾਂ ਆਮ ਤੌਰ ਤੇ ਸਾਲ ਡੇਢ ਸਾਲ ਪਹਿਲਾਂ ਇਹ ਪਤਾ ਲੱਗਣ ਲੱਗ ਜਾਂਦਾ ਵੀ ਮੁਕਾਬਲਾ ਕਿਹਦੇ 'ਚ ਹੋਊਗਾ। ਔਰ ਤੁਸੀਂ ਵੇਖੋ, ਆਮ ਆਦਮੀ ਪਾਰਟੀ ਦਾ ਤਾਂ ਤੈਅ ਹੈ, ਉਹ ਸੱਤਾਧਾਰੀ ਧਿਰ ਹੈ। bhagwant mann Bikram ਨੂੰ ਅੰਦਰ ਕਰਕੇ ਇਸ ਕੇਸ 'ਚ ਵਿਜੀਲੈਂਸ ਦੇ ਇੱਕ ਉਹ ਵਰਗ ਜਿਹੜਾ akali dal ਦਾ ਵਿਰੋਧੀ ਹੈ ਉਹ ਸੰਤੁਸ਼ਟ ਹੋ ਗਿਆ। ਚੰਗਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ bhagwant mann ਨੇ ਕਿ ਦੇਖੋ ਜੀ ਮੈਂ ਤਾਂ ਕਾਰਵਾਈ ਕਰਤੀ, ਹੁਣ ਦੋਸ਼ੀ ਹੋਊ ਜਾਂ ਨਹੀਂ ਹੋਊਗਾ ਉਹ ਅਦਾਲਤਾਂ ਤੈਅ ਕਰਨਗੀਆਂ, ਮੈਂ ਤਾਂ ਫੜ ਲਿਆ ਬਿਕਰਮ ਮਜੀਠੀਆ। ਔਰ ਇਹਦੇ ਨਾਲ ਇਹ ਸੁਨੇਹਾ ਵੀ ਚਲਾ ਗਿਆ bhagwant mann ਦਾ ਕਿ ਅਸੀਂ ਇਕੱਲੇ ਆਪਣੇ ਐਮਐਲਏ ਨਹੀਂ ਫੜਦੇ, ਦੂਜੇ ਵੀ ਫੜਦੇ ਹਾਂ। ਔਰ ਬਿਕਰਮ ਤੋਂ ਪਹਿਲਾਂ ਦੇਖੋ ਉਹਨਾਂ ਨੇ ਰਮਨ ਅਰੋੜਾ ਆਪਣਾ ਐਮਐਲਏ ਵੀ ਚੱਕ ਲਿਆ ਸੀ। ਇਹਦਾ ਮਤਲਬ ਹੈ ਬਿਕਰਮ ਦੀ ਗ੍ਰਿਫਤਾਰੀ ਤੋਂ ਪਹਿਲਾਂ ਆਮ ਆਦਮੀ ਪਾਰਟੀ ਇੱਕ ਯੋਜਨਾ ਤੇ ਕੰਮ ਕਰ ਰਹੀ ਸੀ ਕਿ ਅਸੀਂ ਹੌਲੀ-ਹੌਲੀ ਹੁਣ ਕਰਪਟ ਲੀਡਰ, ਕਰਪਸ਼ਨ ਜਿਨ੍ਹਾਂ ਤੇ ਕਰਪਟ ਲੀਡਰ ਜਾਂ ਜਿਨ੍ਹਾਂ ਤੇ ਕਰਪਸ਼ਨ ਦਾ ਐਲੀਗੇਸ਼ਨ ਵਿਜੀਲੈਂਸ ਬਿਊਰੋ ਲੱਭ ਰਹੀ ਹੈ, ਅਸੀਂ ਉਹਨਾਂ ਨੂੰ ਚੱਕਾਂਗੇ। ਮੈਂ ਨਹੀਂ ਕਹਿੰਦਾ ਬਿਕਰਮ ਮਜੀਠੀਆ ਕਰਪਟ ਹੈ, ਇਹ ਅਦਾਲਤ ਹੈ।
ਫਿਰ ਡੱਲਾ ਸਾਹਿਬ, ਡਾਕਟਰ ਸਿੰਗਲਾ ਨੂੰ ਛੱਡਣਾ ਵੀ ਯੋਜਨਾ ਦਾ ਹਿੱਸਾ ਹੀ ਸੀ, ਇਹ ਕਿਹਾ ਜਾ ਸਕਦਾ?
ਕਿਆ ਚੀਜ਼
ਡਾਕਟਰ ਸਿੰਗਲਾ ਨੂੰ ਕਲੀਨ ਚਿੱਟ ਦੇਣਾ ਵਿਜੀਲੈਂਸ ਵੱਲੋਂ, ਇਹ ਵੀ ਫਿਰ ਯੋਜਨਾ ਦਾ ਹਿੱਸਾ ਕਿਹਾ ਜਾ ਸਕਦਾ ਆਮ ਆਦਮੀ ਪਾਰਟੀ ਵੱਲੋਂ?
ਸੰਦੀਪ ਜੀ, ਇਹ ਸਾਰੀਆਂ ਚੀਜ਼ਾਂ ਨੀਤੀਗਤ ਹੀ ਹੁੰਦੀਆਂ ਹੈ। ਅੱਜ ਦੇਖੋ, ਪੁਲਿਸ ਔਰ ਵਿਜੀਲੈਂਸ ਇਹ ਦੋਨੇ ਸਰਕਾਰ ਦੇ ਤਹਿਤ ਨੇ ਤੇ ਸਰਕਾਰਾਂ ਆਪਣੀ ਮਰਜ਼ੀ ਦੇ ਫੈਸਲੇ ਕਰਾਉਂਦੀਆਂ ਨੇ ਅਫਸਰਾਂ ਤੋਂ, ਔਰ ਅਫਸਰ ਖੁਸ਼ੀ-ਖੁਸ਼ੀ ਕਰਦੇ ਆ। ਬਹੁਤ ਸਾਰੇ ਅਫਸਰ ਇਹੋ ਜਿਹੇ ਹੁੰਦੇ ਆ ਜਿਹੜੇ ਚਾਹੁੰਦੇ ਨੇ ਵੀ ਸਰਕਾਰ ਸਾਡੇ ਤੋਂ ਕੋਈ ਇਹੋ ਜਿਹਾ ਕੰਮ ਕਰਾਵੇ, ਤੇ ਉਹ ਸਰਕਾਰ ਨੂੰ ਸੁਝਾਉਂਦੇ ਰਹਿੰਦੇ ਨੇ ਵੀ ਤੁਸੀਂ ਆਹ ਵੀ ਕਰ ਸਕਦੇ ਹੋ ਜੀ, ਆਹ ਵੀ ਕਰ ਸਕਦੇ ਹੋ। ਬਹੁਤ ਸਾਰੇ ਅਫਸਰ ਨੇ ਜਿਹੜੇ ਸਰਕਾਰ ਕਾਣੀ ਕਰਨਾ ਚਾਹੁੰਦੇ ਨੇ, ਔਰ ਜਦੋਂ ਸਰਕਾਰ ਅਫਸਰਾਂ ਤੋਂ ਕਾਣੀ ਹੋ ਜਾਂਦੀ ਹੈ ਫਿਰ ਅਫਸਰ ਆਪਣੇ ਚੰਮ ਦੀਆਂ ਚਲਾਉਂਦੇ ਨੇ। ਤਾਂ ਸਰਕਾਰ ਵੀ ਕਈ ਇਹੋ ਜਿਹੇ ਲੀਡਰ ਅਫਸਰ ਹੁੰਦੇ ਨੇ, ਸਰਕਾਰ ਜਿਨ੍ਹਾਂ ਤੋਂ ਫਾਇਦਾ ਲੈਣਾ ਚਾਹੁੰਦੀ ਹੈ ਉਹ ਅਫਸਰ ਅੜ ਜਾਂਦੇ ਨੇ। ਉਹ ਕਹਿੰਦੇ ਜੀ ਬਦਲ ਦਿਓ, ਕਰ ਦਿਓ ਟਰਾਂਸਫਰ, ਅਸੀਂ ਨਹੀਂ ਕਰਨਾ, ਕਰ ਦਿਓ ਸਸਪੈਂਡ। ਤੇ ਕਈ ਅਫਸਰ ਲਿਫ ਜਾਂਦੇ ਨੇ।
ਮੁੱਖ ਮੰਤਰੀ ਦਾ ਇਸ਼ਾਰਾ ਕਿਸੇ ਅਫਸਰ ਨੂੰ ਹੋ ਜੇ, ਕਈ ਅਫਸਰ ਲਿਫ ਜਾਂਦੇ ਨੇ, ਕਈ ਅਫਸਰ ਸਟੈਂਡ ਲੈ ਜਾਂਦੇ ਨੇ ਵੀ ਮੁੱਖ ਮੰਤਰੀ ਸਾਹਿਬ ਨਹੀਂ, ਸੌਰੀ। ਇਹ ਤਾਂ ਹੈ ਹੀ ਹੈ ਨਾ ਜੀ। ਸੋ ਜੇ ਵਿਜੇ ਸਿੰਗਲਾ ਦੇ ਮਾਮਲੇ 'ਚ ਕਲੀਨ ਚਿੱਟ ਹੈ, ਇਹਦੇ 'ਚ ਵੀ ਤਿੰਨ ਚੀਜ਼ਾਂ ਨੇ। ਜਾਂ ਤਾਂ ਸਰਕਾਰ ਨੇ ਕਹਿ ਕੇ ਕਰਾ ਲਿਆ, ਦੂਜਾ ਜਾਂ ਵਿਜੇ ਸਿੰਗਲਾ ਦੇ ਖਿਲਾਫ ਸਬੂਤ ਹੀ ਕੋਈ ਨਹੀਂ ਸੀ, ਜਾਂ ਵਿਜੀਲੈਂਸ ਬਿਊਰੋ ਦੇ ਅਫਸਰਾਂ ਨੇ ਆਪਣੇ ਤੌਰ ਤੇ ਕਰਤਾ ਵੀ ਭਾਈ ਆਪਾਂ ਸਰਕਾਰ ਖੁਸ਼ ਕਰ ਦਈਏ, ਆਪਾਂ ਕਲੀਨ ਚਿੱਟ ਦੇ ਦਈਏ। ਇਹੀ ਹੋ ਸਕਦਾ ਨਾ। ਜਾਂ ਤਾਂ ਸਬੂਤ ਹੈ ਨਹੀਂ ਸੀ ਤਾਂ ਵਿਜੇ ਸਿੰਗਲਾ ਛੁੱਟ ਗਿਆ, ਜੇ ਸਬੂਤ ਸੀਗੇ ਫਿਰ ਕਿਵੇਂ ਛੁੱਟ ਗਿਆ? ਦੋ ਹੀ ਗੱਲਾਂ ਨੇ। ਇਹਦਾ ਮਤਲਬ ਜਿਹੜੀਆਂ ਮੈਂ ਤਿੰਨ ਗੱਲਾਂ ਕੀਤੀਆਂ ਨੇ, ਉਹ ਕਿਤੇ ਨਾ ਕਿਤੇ ਲਾਗੂ ਹੋ ਸਕਦੀਆਂ ਨੇ, ਹੋ ਰਹੀਆਂ ਨੇ ਇਸ ਕੇਸ 'ਚ ਲਾਗੂ ਜਾਂ ਨਹੀਂ, ਉਹ ਵੱਖਰਾ ਵਿਸ਼ਾ। ਪਰ
ਤੇ ਡੱਲਾ ਸਾਹਿਬ, ਕਾਂਗਰਸ ਦੀ ਧੜੇਬੰਦੀ ਦੇ ਬਾਰੇ ਵੀ ਥੋੜੀ ਜਿਹੀ ਟਿੱਪਣੀ ਕਰੋ।
ਦੇਖੋ, ਜਿਵੇਂ 27 ਦੀ ਆਪਾਂ ਜ਼ਿਕਰ ਕਰ ਰਹੇ ਹਾਂ, ਬਿਕਰਮ ਕਰਕੇ akali dal ਹੋਰ ਪਿੱਛੇ ਪੈ ਗਿਆ 27 ਤੋਂ ਪਹਿਲਾਂ। ਅੱਜ ਕੋਈ ਕਹਿੰਦਾ punjab 'ਚ ਵੀ 27 ਦੀ ਲੜਾਈ 'ਚ sukhbir badal ਨਾਲ ਹੋਊਗੀ ਜੀ ਆਮ ਆਦਮੀ ਪਾਰਟੀ ਦੀ ਲੜਾਈ 27 ਦੀ, akali dal ਨਾਲ 27 'ਚ ਮੁਕਾਬਲਾ ਹੋਊਗਾ ਸਰਕਾਰ ਬਣਾਉਣ ਲਈ, ਕੋਈ ਕਹਿੰਦਾ? ਕਾਂਗਰਸ ਵਾਲੇ ਕਹਿੰਦੇ ਸੀ 7 ਪਾਰਲੀਮੈਂਟ ਦੀਆਂ ਸੀਟਾਂ ਜਿੱਤਣ ਤੋਂ ਬਾਅਦ ਕਿ 27 'ਚ ਸਾਡੀ ਸਰਕਾਰ ਆਈ ਪਈ ਹੈ। ਹੁਣ ਵੀ ਰਾਜਾ ਵੜਿੰਗ, ਪ੍ਰਤਾਪ ਬਾਜਵਾ ਜੀ, ਇਹ ਸਾਰੇ ਲੋਕ, ਚਰਨਜੀਤ ਚੰਨੀ ਸਾਹਿਬ ਵੀ, ਜਿਹੜੇ ਲੋਕ ਸੰਵਿਧਾਨ ਬਚਾਓ ਰੈਲੀਆਂ 'ਚ ਜਾਂਦੇ ਨੇ, ਉਹ ਦਾਅਵਾ ਕਰਦੇ ਨੇ ਵੀ ਸਰਕਾਰ ਤਾਂ ਆਈ ਪਈ ਹੈ ਜੀ। ਬਾਜਵਾ ਸਾਹਿਬ ਵੀ ਪੂਰੇ ਭਰੋਸੇ 'ਚ ਨੇ, ਰਾਜਾ ਵੜਿੰਗ ਵੀ ਪੂਰੇ ਭਰੋਸੇ 'ਚ ਹੈ। ਔਰ ਰਾਜਾ ਵੜਿੰਗ ਵੀ ਹੁਣ ਦਿੱਲੀ ਹੈ ਪਿਛਲੇ 1-2 ਦਿਨਾਂ ਤੋਂ। ਭੁਪਿੰਦਰ ਹੁੱਡਾ ਦੇ ਨਾਲ ਵੀ ਉਹਨਾਂ ਦੀ ਮੁਲਾਕਾਤ ਹੋਈ ਹੈ, ਉਹਨਾਂ ਦੀ ਕੋਠੀ ਤੇ ਹੀ ਮੁਲਾਕਾਤ ਹੋਈ ਹੈ। ਚਲੋ ਉਹ ਤਾਂ ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਹੈ ਜਿਹੜਾ, ਉਹ 21-22 ਜੁਲਾਈ ਤੋਂ ਸ਼ੁਰੂ ਹੋ ਜਾਣਾ ਹੈ, ਦਿਨ ਥੋੜੇ ਜਿਹੇ ਰਹਿ ਗਏ। ਤੇ ਪਤਾ ਇਹ ਲੱਗਿਆ ਕਿ ਚਰਨਜੀਤ ਚੰਨੀ, ਪ੍ਰਗਟ ਸਿੰਘ, ਇਹਨਾਂ ਦਾ ਗਰੁੱਪ ਵੀ ਦਿੱਲੀ 'ਚ ਸਰਗਰਮ ਹੋ ਗਿਆ। ਦਿੱਲੀ ਦੀ ਹਾਈ ਕਮਾਂਡ ਨਾਲ ਇਹ ਫਿਰ ਰਾਬਤੇ 'ਚ ਆਏ ਨੇ ਔਰ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਨੇ ਕਿ ਇਹਨਾਂ ਦੇ ਗਰੁੱਪ 'ਚੋਂ ਕੁਝ ਲੀਡਰ ਦਿੱਲੀ ਜਾ ਕੇ ਮਿਲ ਕੇ ਆਏ ਨੇ ਹਾਈ ਕਮਾਂਡ ਨੂੰ ਔਰ ਆਪਣਾ ਪੱਖ ਰੱਖ ਕੇ ਆਏ ਨੇ ਕਿ ਜੋ ਕੁਝ punjab 'ਚ ਧੜੇਬਾਜ਼ੀ ਚੱਲ ਰਹੀ ਹੈ। ਭਾਰਤ ਭੂਸ਼ਣ ਆਸ਼ੂ ਉਹ ਹਲਕੇ 'ਚ ਧੰਨਵਾਦ ਕਰ ਰਹੇ ਨੇ ਲੋਕਾਂ ਦਾ। ਭਾਰਤ ਭੂਸ਼ਣ ਆਸ਼ੂ ਦੀ ਇਹ ਗੱਲ ਠੀਕ ਹੈ ਕਿ ਉਹ ਹਾਰਨ ਤੋਂ ਬਾਅਦ ਤੁਰੰਤ ਲੋਕਾਂ 'ਚ ਚਲਿਆ ਗਿਆ ਅਸਤੀਫਾ ਦੇ ਕੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੋ ਵਾਰ ਹਾਰੇ ਨੇ। ਇੱਕ ਵਾਰ ਉਹਨਾਂ ਦੀ ਪਤਨੀ ਹਾਰੀ ਹੈ ਕੌਂਸਲਰ ਦੀ ਇਲੈਕਸ਼ਨ, ਭਾਰਤ ਭੂਸ਼ਣ ਆਸ਼ੂ ਦੋ ਵਾਰ ਹਾਰੇ ਨੇ। ਹੁਣ ਤੀਜੀ ਵਾਰੀ ਟਿਕਟ ਤਾਂ ਔਖੀ ਹੈ ਭਾਰਤ ਭੂਸ਼ਣ ਆਸ਼ੂ ਦੀ ਕੱਟੀ ਜਾਵੇ, ਪਰ ਜੇ ਤੀਜੀ ਵਾਰੀ ਭਾਰਤ ਭੂਸ਼ਣ ਆਸ਼ੂ ਜਿੱਤ ਨਾ ਸਕੇ ਤੇ ਕਾਂਗਰਸ ਦੀ ਸਿਆਸਤ ਦੇ ਵਿੱਚ ਬਹੁਤ ਪਿੱਛੇ ਪੈ ਜਾਣਗੇ। ਇਹ ਪੋਲੀਟੀਕਲ ਜ਼ਿੰਦਗੀ ਔਰ ਮੌਤ ਦਾ ਸਵਾਲ ਹੈ ਭਾਰਤ ਭੂਸ਼ਣ ਆਸ਼ੂ ਦੇ ਪੋਲੀਟੀਕਲ ਲਾਈਫ।
ਉਦਾਂ ਤਾਂ ਲੰਬੀ ਉਮਰ ਹੈ ਉਹਨਾਂ ਦੀ।
ਇਹ ਡੱਲਾ ਸਾਹਿਬ, ਇਹ ਤੇ ਤੁਸੀਂ ਇੱਕ ਆਗੂ ਦੀ ਗੱਲ ਕੀਤੀ, ਇਹ ਜਿਹੜੇ ਧੜੇ ਬਣ ਗਏ ਆ ਇਹਨਾਂ ਬਾਰੇ ਵੀ ਥੋੜੀ ਟਿੱਪਣੀ ਕਰੋ।
ਨਹੀਂ, ਉਹ ਮੈਂ ਧੜੇ ਦੀ ਗੱਲ ਹੀ ਕਰ ਰਿਹਾ ਨਾ, ਧੜੇ ਤਾਂ ਸਪਸ਼ਟ ਦੇਖ ਹੀ ਗਏ। ਇੱਕ ਪਾਸੇ ਚੰਨੀ ਹੈ, ਭਾਰਤ ਭੂਸ਼ਣ ਆਸ਼ੂ ਹੈ, ਪ੍ਰਗਟ ਸਿੰਘ ਹੈ, ਰਾਣਾ ਗੁਰਜੀਤ ਹੈ, ਇਹ ਸਾਰੇ ਲੋਕ ਨੇ ਇੱਕ ਪਾਸੇ, ਇਹ ਧੜਾ ਹੀ ਹੈ ਸੰਦੀਪ ਜੀ।
ਬਿਲਕੁਲ ਠੀਕ।
ਧੜੇ ਲਈ ਕਿਹੜਾ ਇਹਨਾਂ ਨੇ ਮੈਜਿਸਟ੍ਰੇਟ ਤੋਂ ਐਫੀਡੇਵਿਟ ਅਟੈਸਟ ਕਰਾ ਕੇ ਦੇ ਕੇ ਆਉਣਾ ਹਾਈ ਕਮਾਂਡ ਨੂੰ ਵੀ ਇਹ ਅਸੀਂ ਸਾਰੇ ਇਕੱਠੇ ਹਾਂ? ਇਹ ਧੜਾ ਹੀ ਹੈ। ਔਰ ਦੂਜੇ ਪਾਸੇ ਵੀ ਧੜਾ ਹੀ ਹੈ। ਤੁਸੀਂ ਸੰਵਿਧਾਨ ਬਚਾਓ ਰੈਲੀਆਂ ਦੇ ਮੰਚ ਤੇ ਭਾਰਤ ਭੂਸ਼ਣ ਆਸ਼ੂ ਦੇਖਦੇ ਹੋ, ਚਰਨਜੀਤ ਚੰਨੀ ਦੇਖਦੇ ਹੋ? ਤੁਸੀਂ ਮੈਨੂੰ ਦੱਸੋ, ਸੰਵਿਧਾਨ ਬਚਾਓ ਰੈਲੀਆਂ, ਹੁਣ ਆ ਮੁੱਲਾਪੁਰ ਦਾਖਾ ਹੋਈ ਸੀ ਸੰਵਿਧਾਨ ਬਚਾਓ ਰੈਲੀ, ਨਾ ਉੱਥੇ ਭਾਰਤ ਭੂਸ਼ਣ ਆਸ਼ੂ ਸੀ, ਨਾ ਚਰਨਜੀਤ ਚੰਨੀ ਸੀ, ਨਾ ਰਾਣਾ ਗੁਰਜੀਤ ਸੀ। ਔਰ ਜਿਹੜੀ ਸੁਲਤਾਨਪੁਰ ਲੋਧੀ ਹੋਈ ਸੀ ਰੈਲੀ, ਉਹ ਚ ਰਾਣਾ ਗੁਰਜੀਤ ਦੇ ਪੁੱਤ ਨੇ ਪੈਰਲਲ ਰੈਲੀ ਕੀਤੀ ਸੀ ਤੇ ਰਾਣਾ ਗੁਰਜੀਤ ਗਏ ਨਹੀਂ ਸੀ, ਦੋਨੇ ਪਾਸੇ ਨਹੀਂ ਗਏ ਉਹ। ਔਰ ਜਦੋਂ ਰਾਣਾ ਗੁਰਜੀਤ ਨੇ ਇੱਕ ਟੈਲੀਵਿਜ਼ਨ 'ਚ ਇੰਟਰਵਿਊ ਦਿੱਤੀ ਤੇ ਰਾਣਾ ਗੁਰਜੀਤ ਨੇ ਦੋਵੇਂ ਲੀਡਰਾਂ ਦੀਆਂ ਤਸਵੀਰਾਂ ਦੇਖ ਕੇ, ਕਟਆਊਟਸ ਦੇਖ ਕੇ ਟਿੱਪਣੀ ਕੀਤੀ ਸੀ। ਉਸ ਦਿਨ ਦੀ ਇੱਕ ਨਵੀਂ ਰਾਜਨੀਤਿਕ ਖੁੰਦਕ ਮਨਾਂ 'ਚ ਹੈ ਪੋਲੀਟੀਕਲ ਲੋਕਾਂ ਦੇ। ਔਰ ਹੁਣ ਪੋਜੀਸ਼ਨ ਕੀ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਦੇ ਲਈ ਹਰਿਆਣੇ ਦਾ ਮਸਲਾ ਹਜੇ ਤੱਕ ਲੋਟ ਨਹੀਂ ਆਇਆ ਕਿ ਹਰਿਆਣੇ ਦਾ ਕਰੀਏ ਕੀ, ਸਾਡੀ ਬਣਦੀ ਬਣਦੀ ਸਰਕਾਰ ਹਰਿਆਣੇ 'ਚ ਰਹਿ ਗਈ, ਨਹੀਂ ਬਣੀ। ਔਰ ਉਹੀ ਸਥਿਤੀ, ਲਗਭਗ ਉਹੀ ਸਥਿਤੀ punjab 'ਚ ਹੈ ਕਾਂਗਰਸ ਦੀ, ਜਿੱਥੇ ਜਿੱਤਦੇ ਜਿੱਤਦੇ ਜ਼ਿਮਨੀ ਚੋਣ ਹਾਰ ਗਏ, ਜਿੱਥੇ ਪਾਰਲੀਮੈਂਟ ਦੀ ਚੋਣ ਤੋਂ ਬਾਅਦ ਕਾਂਗਰਸ ਸਿਰਫ ਇੱਕ ਸੀਟ ਜਿੱਤੀ ਹੈ ਬਰਨਾਲੇ ਦੀ ਜ਼ਿਮਨੀ ਚੋਣ, ਉਹ ਵੀ ਤਾਂ ਜਿੱਤ ਗਈ ਵੀ ਗੁਰਮੀਤ ਬਾਠ ਉੱਥੇ ਬਾਗੀ ਖੜਾ ਹੋ ਗਿਆ ਆਮ ਆਦਮੀ ਪਾਰਟੀ ਦਾ।
ਬਿਲਕੁਲ ਠੀਕ ਗੱਲ।
ਸੋ ਜੇ ਆਮ ਆਦਮੀ ਪਾਰਟੀ ਇੱਕੋ ਕੈਂਡੀਡੇਟ ਖੜਾ ਹੋਵੇ ਤੇ ਆਮ ਆਦਮੀ ਪਾਰਟੀ ਨੂੰ ਹਜੇ ਤੱਕ ਵੀ punjab 'ਚ ਕਾਂਗਰਸ ਹਰਾ ਦੇ ਸੰਭਵ ਨਹੀਂ ਹੈ।
ਗੁਰਦੀਪ ਸਿੰਘ ਬਰਾੜ।
ਔਰ ਰਹੀ ਸਹੀ ਕਸਰ bhagwant mann ਨੇ ਜਿੱਦਣ 1000 1100 ਰੁਪਏ ਖਾਤਿਆਂ 'ਚ ਪਾਏ, ਉਹਨੇ ਸਿਆਸੀ ਤੌਰ ਤੇ ਰਹੀ ਸਹੀ ਕਸਰ ਉਦਣ ਕੱਢ ਦੇਣੀ ਹੈ। ਇਹ ਤਾਂ ਤੈਅ ਹੋ ਗਿਆ punjab ਦੇ ਲੋਕਾਂ ਨੂੰ ਕਿ ਹੁਣ ਆਖਰੀ ਗਰੰਟੀ, ਇੱਕ ਵੱਡੀ ਗਰੰਟੀ bhagwant mann ਦੀ ਮਿਲੂਗੀ, ਕਿਉਂਕਿ ਹਰ ਮੰਚ ਤੇ bhagwant mann ਕਹਿ ਰਿਹਾ। ਪਰ ਮੈਨੂੰ ਲੱਗਦਾ ਐਤਕੀ ਦੀਵਾਲੀ ਤੇ bhagwant mann ਉਹਨਾਂ ਨੇ ਆ ਖਾਤਿਆਂ ਦੇ ਵਿੱਚ ਵੀ ਪੈਸੇ ਪਾ ਦੇਣੇ ਆ। ਸੋ ਸੰਦੀਪ ਜੀ, ਇਸ ਕਰਕੇ ਇਹ ਤੈਅ ਕਰਨਾ ਪਊਗਾ ਕਾਂਗਰਸ ਨੂੰ ਵੀ ਕਿ ਅਸੀਂ ਗੁੱਟਬਾਜ਼ੀ ਦੇ ਨਾਲ ਅੱਗੇ ਵਧਣਾ ਹੈ ਜਾਂ ਅਸੀਂ ਸੰਗਠਿਤ ਹੋ ਕੇ। ਔਰ ਕਾਂਗਰਸ ਅੱਜ ਤੱਕ ਜਿਹੜੀ ਸੰਗਠਿਤ ਨਹੀਂ ਹੋਈ, ਇਹ ਹੁਣ ਸਾਲ ਸਵਾ ਸਾਲ ਚ ਕਿਵੇਂ ਹੋ ਜੂ? ਇਹਨਾਂ ਨੇ ਭੁਪੇਸ਼ ਬਘੇਲ ਫੇਲ ਕਰਤਾ ਜਿਹੜਾ ਪ੍ਰਭਾਰੀ ਹੈ punjab ਦਾ, ਸੋ ਇਸ ਕਰਕੇ ਕਾਂਗਰਸ ਦੀਆਂ ਸਥਿਤੀਆਂ ਵੀ ਬਹੁਤੀਆਂ ਚੰਗੀਆਂ ਨਹੀਂ punjab 'ਚ। ਗੁੱਟਬਾਜ਼ੀ ਕਾਂਗਰਸ 'ਚ ਬਹੁਤ ਜ਼ਿਆਦਾ ਹੈ ਔਰ ਮੁੱਖ ਮੰਤਰੀ ਦੇ ਚਿਹਰੇ ਦੀ ਇੱਛਾ ਸ਼ਕਤੀ, ਇਹ ਸਭ ਤੋਂ ਵੱਡਾ ਰੌਲਾ ਹੈ। ਘੱਟੋ ਘੱਟ 7-8 ਕਾਂਗਰਸ 'ਚ ਲੀਡਰ ਨੇ ਇਸ ਵਕਤ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਉਹ ਭਾਵੇਂ ਖੁੱਲੇ ਰੂਪ ਦੇ ਵਿੱਚ ਦਾਅਵਾ ਨਹੀਂ ਕਰਦੇ, ਔਰ ਰਹੀ ਸਹੀ ਕਸਰ ਕਾਂਗਰਸ ਦੇ ਲੀਡਰਾਂ ਦੀਆਂ ਇੰਟਰਵਿਊਜ਼ ਕੱਢ ਦਿੰਦੀਆਂ ਨੇ। ਤੁਸੀਂ ਵੇਖੋ, ਲੁਧਿਆਣੇ 'ਚ ਹਾਰਨ ਤੋਂ ਬਾਅਦ ਕਾਂਗਰਸ ਦੇ ਕਿੰਨੇ ਵੱਡੇ ਲੀਡਰਾਂ ਦੀਆਂ ਇੰਟਰਵਿਊਆਂ ਹੋ ਗਈਆਂ। ਪ੍ਰਗਟ ਸਿੰਘ ਦੀ ਹੋ ਗਈ, ਭਰਤ ਭੂਸ਼ਣ ਆਸ਼ੂ ਦੀ ਹੋ ਗਈ, ਰਾਜਾ ਵੜਿੰਗ ਦੀ ਹੋ ਗਈ, ਸੁਖਜਿੰਦਰ ਰੰਧਾਵਾ ਦੀ ਹੋ ਗਈ। ਆਏ ਦਿਨ ਆ ਗੁਰਜੀਤ ਔਜਲਾ ਦੀ ਵੀ ਆ ਗਈ ਇੱਕ ਇੰਟਰਵਿਊ। ਆਏ ਦਿਨ ਕਾਂਗਰਸ ਦੇ ਲੀਡਰਾਂ ਦੀਆਂ ਇੰਟਰਵਿਊਜ਼ ਹੋ ਰਹੀਆਂ ਨੇ। ਗੁਰਜੀਤ ਔਜਲਾ ਦੀ ਚਲੋ ਕਾਂਗਰਸ ਦੀ ਅੰਦਰੂਨੀ ਰਾਜਨੀਤੀ ਤੇ ਘੱਟ ਸੀ, ਮੈਂ ਉਹਨਾਂ ਦੀ ਗੱਲ ਸੁਣੀ ਨਹੀਂ, ਪਰ ਕਾਂਗਰਸ ਦੇ ਜਿੰਨੇ ਲੀਡਰਾਂ ਨੂੰ ਪੱਤਰਕਾਰ ਇੰਟਰਵਿਊਆਂ 'ਚ ਸਵਾਲ ਕਰਦੇ ਨੇ, ਸਾਰੇ ਕਾਂਗਰਸ ਦੀ ਫੁੱਟ ਦੇ ਸਵਾਲ ਕਰਦੇ ਨੇ ਔਰ ਸਾਰੇ ਲੀਡਰ ਫੁੱਟ ਦੇ ਲਈ ਆਪਣੇ ਆਪ ਨੂੰ ਛੱਡ ਕੇ ਬਾਕੀਆਂ ਨੂੰ ਜ਼ਿੰਮੇਦਾਰ ਠਹਿਰਾ ਰਹੇ ਨੇ।
ਬਿਲਕੁਲ ਇਹੀ ਪ੍ਰੋਬਲਮ ਹੈ। ਹਰੇਕ ਨੂੰ ਪੁੱਛੋ, ਉਹ ਕਹਿੰਦਾ ਉਹਦੇ ਕਰਕੇ ਇਦਾਂ ਹੋ ਰਿਹਾ। ਮੈਂ ਵੀ ਤਕਰੀਬਨ ਡੱਲਾ ਸਾਹਿਬ ਇਹ ਸਾਰੀਆਂ ਇੰਟਰਵਿਊਜ਼ ਜਿਹੜੀਆਂ ਬੜੇ ਤਸੱਲੀ ਦੇ ਨਾਲ ਸੁਣਿਆ ਵੀ ਸ਼ਾਇਦ ਕੋਈ ਨਵੀਂ ਗੱਲ ਨਿਕਲੇ। ਤੁਹਾਡੀ ਗੱਲ ਬਿਲਕੁਲ ਸਹੀ ਹੈ, ਅਗਲੇ ਨੂੰ ਦੂਸਰੇ ਲੀਡਰ ਨੂੰ ਇਲਜ਼ਾਮ ਕਰਦੇ ਆ, ਆਪਣੀ ਜ਼ਿੰਮੇਵਾਰੀ ਨਹੀਂ ਲੈਂਦੇ।
ਬਿਲਕੁਲ, ਹਾਲਾਂਕਿ ਇਹ ਵੀ ਕਹਿ ਦਿੰਦੇ ਨੇ ਕਿ ਇਹ ਕਾਂਗਰਸ ਪਾਰਟੀ 'ਚ ਡੈਮੋਕ੍ਰੇਸੀ ਹੈ, ਇੱਥੇ ਸਭ ਨੂੰ ਬੋਲਣ ਦੀ ਆਜ਼ਾਦੀ ਹੈ, ਤੇ ਇਹ ਵੀ ਕਹਿ ਦਿੰਦੇ ਨੇ ਕਿ ਮਾੜੇ ਮੋਟੇ ਮਨ ਮੁਟਾਵ ਜੀ ਦੂਰ ਹੋ ਜਾਣਗੇ। ਮਤਲਬ ਗੱਲ ਕਰ ਵੀ ਦਿੰਦੇ ਨੇ, ਇਹ ਦੱਸ ਵੀ ਦਿੰਦੇ ਨੇ ਭਾਈ ਫੁੱਟ ਹੈਗੀ ਹੈ, ਇਹ ਵੀ ਕਹਿ ਦਿੰਦੇ ਨੇ ਮੇਰਾ ਕਸੂਰ ਨਹੀਂ, ਇਹ ਵੀ ਕਹਿ ਦਿੰਦੇ ਨੇ ਅਸੀਂ ਇਕੱਠੇ ਹੋ ਜਾਣਾ, ਕੋਈ ਨਹੀਂ, ਸਾਡੇ ਡੈਮੋਕ੍ਰੇਸੀ ਕਾਂਗਰਸ ਪਾਰਟੀ ਅੰਦਰੂਨੀ।
ਅੱਛਾ, ਇੱਕ ਗੱਲ ਨਾ ਡੱਲਾ ਸਾਹਿਬ, ਇਹਨਾਂ ਸਾਰੀ ਇੰਟਰਵਿਊਜ਼ ਚ ਕਾਮਨ ਹੈ, ਇੱਕ ਦੂਜੇ ਨੂੰ ਇਹੀ ਕਹੀ ਜਾਂਦੇ ਤਿੰਨ ਚਾਰ ਮੁੱਖ ਮੰਤਰੀ punjab 'ਚ ਘੁੰਮ ਰਹੇ ਆ, ਤਿੰਨ ਚਾਰ ਮੁੱਖ ਮੰਤਰੀ punjab 'ਚ ਘੁੰਮ ਰਹੇ ਆ, ਪਰ ਮੈਂ ਦੌੜ 'ਚ ਨਹੀਂ ਹੈਗਾ। ਮਤਲਬ ਉਹ ਲੀਡਰ ਕਹਿੰਦੇ ਆ ਵੀ ਮੈਂ ਦੌੜ 'ਚ ਨਹੀਂ ਹੈਗਾ।
ਹਕੀਕਤ 'ਚ ਕਾਂਗਰਸ ਦੇ ਵੱਡੇ 7-8 ਲੀਡਰ ਦੌੜ 'ਚ ਨੇ। ਦੇਖੋ, ਮੁੱਖ ਮੰਤਰੀ ਦਾ ਸੁਪਨਾ ਪਾਲਣਾ ਕੋਈ ਗਲਤ ਥੋੜੀ ਹੈ। ਇਹ ਸਿਆਸਤ ਹੈ, ਇਹ ਟੈਲੀਵਿਜ਼ਨ ਸੀਰੀਅਲ ਨਹੀਂ ਜਿਹਦੇ 'ਚ ਇੱਕ ਕਰੈਕਟਰ ਸੀ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਸਪਨੇ, ਹਿੰਦੀ ਦਾ ਟੈਲੀਵਿਜ਼ਨ ਦਾ ਸੀਰੀਅਲ ਸੀ ਇੱਕ, ਬੜਾ ਦੇਖਦੇ ਸੀ ਲੋਕ।
ਬਿਲਕੁਲ।
ਪਰ ਤੁਸੀਂ ਲਓ, ਸੁਪਨੇ ਲੈਣਾ ਮਾੜੀ ਗੱਲ ਨਹੀਂ, ਸੁਪਨਿਆਂ ਦਾ ਮਰ ਜਾਣਾ ਵੀ ਮਾੜੀ ਗੱਲ ਹੁੰਦੀ ਹੈ। ਸਾਡੇ ਮੰਨੇ ਪਰਮੰਨੇ ਸ਼ਾਇਰ ਸੀ ਪਾਸ਼ ਸਾਹਿਬ, ਹਾਂ, ਉਹ ਸਾਡੇ ਇਲਾਕੇ ਦੇ ਸੀ, ਮੇਰਾ ਵੀ ਪਿੰਡ ਉਹਨਾਂ ਦੇ ਨਾਲ ਦਾ ਹੀ ਪਿੰਡ ਹੈ, ਬਸ ਨੇੜੇ ਹੀ ਹੈ।
ਆਕਾਸ਼।
ਪਰ ਮੈਂ ਵੀ ਸੰਗਰੂਰ ਤੋਂ ਹੀ ਆ, ਤੁਹਾਨੂੰ ਪਤਾ ਹੀ ਹੈ ਸੰਦੀਪ ਜੀ। ਹੁਣ ਸਵਾਲ ਇਹ ਹੈ ਕਿ ਸੁਪਨੇ ਜ਼ਰੂਰ ਲਓ, ਪਰ ਸੁਪਨੇ ਜਿਹੜਾ ਤੁਸੀਂ ਟੀਚਾ ਸੁਪਨੇ ਦਾ ਤੈਅ ਕਰਦੇ ਹੋ, ਆਪਣੀ ਸਮਰੱਥਾ ਮੁਤਾਬਕ ਮਿਹਨਤ ਕਰੋ। ਸੁਪਨਾ ਜਿੰਨਾ ਮਰਜ਼ੀ ਵੱਡਾ ਵੇਖ ਲਓ, ਪਰ ਉਸ ਸੁਪਨੇ ਨੂੰ ਸਰ ਕਰਨ ਲਈ ਮਿਹਨਤ ਵੀ ਉਸ ਸਮਰੱਥਾ ਦੀ ਹੋਣੀ ਚਾਹੀਦੀ ਹੈ। ਸੋ ਕਾਂਗਰਸ ਮੁੱਖ ਮੰਤਰੀ ਦੇ ਚਿਹਰੇ ਬਹੁਤ ਹੈ, ਅਗਰ ਫੁੱਟ ਦੀ ਬਜਾਏ ਏਕਤਾ ਦੇ ਨਾਲ ਅੱਗੇ ਵਧ ਲੈਣ, ਤੇ ਫੇਰ ਤਾਂ ਕਾਂਗਰਸ ਸੋਚ ਸਕਦੀ ਹੈ ਕਿ ਅਸੀਂ 27 ਦੀ ਦੌੜ ਚ ਆ ਜਾਈਏ। ਪਰ ਜੇ ਮੈਂ ਸੱਚ ਪੁੱਛੋਂ, ਆਮ ਆਦਮੀ ਪਾਰਟੀ ਦੇ ਨਾਲ 27 ਦਾ ਸੈਮੀ ਫਾਈਨਲ ਹੈ ਜਿਹੜਾ, ਉਹ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਚੋਂ ਨਿਕਲਣ ਵਾਲੀ ਲੀਡਰਸ਼ਿਪ ਨੇ ਹੀ ਖੇਡਣਾ। ਸੋ ਪੰਜ ਮੈਂਬਰੀ ਕਮੇਟੀ ਚੋਂ ਜਿਹੜਾ akali dal ਪੁਨਰ ਸੁਰਜੀਤ ਹੋਣਾ ਨਾ ਜੀ, ਉਹਦੇ ਚ sukhbir badal ਹੋਊਗਾ ਜਾਂ ਨਹੀਂ ਹੋਊਗਾ, ਆਪਸ 'ਚ ਇਹਨਾਂ ਦਾ ਕੀ ਬਣਦਾ, ਉਹ ਵੱਖਰਾ ਵਿਸ਼ਾ ਹੈ। ਪਰ sukhbir badal ਦੀ ਅਗਵਾਈ ਵਾਲਾ akali dal 27 ਦਾ ਸੈਮੀ ਫਾਈਨਲ ਖੇਡਦਾ ਮੈਨੂੰ ਨਹੀਂ ਦਿਖਦਾ, ਫਾਈਨਲ ਖੇਡਦਾ 27 ਦਾ। ਪਰ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਵਾਲਾ akali dal.
ਨਹੀਂ, ਠੀਕ ਕਹਿ ਰਹੇ ਹੋ ਤੁਸੀਂ ਡੱਲਾ ਸਾਹਿਬ, ਸੈਮੀ ਫਾਈਨਲ ਵੀ ਆ ਜਾਣਾ, ਤਰਨ ਤਾਰਨ ਦੀ ਬਾਈ ਇਲੈਕਸ਼ਨ ਆ ਜਾਣੀ ਹੈ।
ਹਾਂ, ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਵੀ ਤੁਸੀਂ ਵੇਖੋ, ਤਰਨ ਤਾਰਨ ਦੀ ਜਿਹੜੀ ਸੀਟ ਹੈ, ਲੋਕ ਸਭਾ ਦੀ ਸੀਟ ਤਾਂ ਖਡੂਰ ਸਾਹਿਬ ਵਾਲੀ ਹੋਈ ਹੈ।
ਬਿਲਕੁਲ।
ਔਰ ਖਡੂਰ ਸਾਹਿਬ 'ਚ ਅੰਮ੍ਰਿਤਪਾਲ singh ਔਰ ਪੰਜ ਮੈਂਬਰੀ ਕਮੇਟੀ ਔਰ ਅੰਮ੍ਰਿਤਪਾਲ singh ਦੀ ਜਿਹੜੀ ਧਿਰ ਹੈ, ਇਹਨਾਂ 'ਚ ਤਾਂ ਇੱਕ ਤਰੀਕੇ ਨਾਲ ਸਾਂਝ ਬਣ ਹੀ ਗਈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲਣਾ ਹੈ।
ਮੈਨੂੰ ਬਿਲਕੁਲ ਠੀਕ ਆ, ਮੈਨੂੰ ਵੀ ਡੱਲਾ ਸਾਹਿਬ ਇਹੀ ਅੰਦਾਜ਼ਾ ਲੱਗਦਾ ਵੀ ਇਹ ਸੀਟ ਲੜੇਗੀ ਆ ਪੰਜ ਮੈਂਬਰੀ ਕਮੇਟੀ।
ਔਰ ਪੰਜ ਮੈਂਬਰੀ ਕਮੇਟੀ ਨੇ ਅਗਰ ਇਹ ਜ਼ਿਮਨੀ ਚੋਣ ਲੜ ਲਈ ਤੇ ਫਿਰ ਸਮਝ ਲਓ ਅਸਲੀ ਸੈਮੀ ਫਾਈਨਲ ਤਰਨ ਤਾਰਨ ਹੈ। ਔਰ ਇਹ ਵੀ bhagwant mann ਦੀ ਸਰਕਾਰ ਔਰ ਪੰਜ ਮੈਂਬਰੀ ਕਮੇਟੀ ਦੇ ਕੈਂਡੀਡੇਟ 'ਚ ਹੀ ਹੋਣਾ ਹੈ, ਨਵੀਂ akali dal ਦੀ ਲੀਡਰਸ਼ਿਪ 'ਚ ਭਾਵੇਂ ਉਮੀਦਵਾਰ।
ਤੁਸੀਂ ਦੇਖੋ ਨਾ, ਜਦੋਂ ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ, kuldeep ਧਾਲੀਵਾਲ ਦਾ ਅਸਤੀਫਾ ਆ ਗਿਆ, ਫਿਰ ਵੀ ਅਜੇ ਬੈਲੈਂਸ ਰੱਖ ਲਿਆ ਦੋ ਮੰਤਰੀਆਂ ਦਾ। ਕੀ ਪਤਾ ਤਰਨ ਤਾਰਨ ਵੀ ਏਦਾਂ ਹੀ ਕਹਿਣ ਵੀ ਬੰਦਾ ਜਿਤਾ ਦਿਓ, ਮੰਤਰੀ ਬਣਾ ਦਿਆਂਗੇ।
ਦੇਖੋ, ਇੱਕ ਦੋ ਦੇਖੋ, ਤਰਨ ਤਾਰਨ ਵਾਲੀ ਜ਼ਿਮਨੀ ਚੋਣ ਤਾਂ ਹੋਣੀ ਹੈ, ਨਵੰਬਰ ਦੇ ਵਿੱਚ ਵਿੱਚ ਹੋ ਜਾਣੀ ਹੈ। ਜੇ ਕਿਤੇ ਡਾਕਟਰ ਸੁਖਵਿੰਦਰ ਸੁੱਖੀ ਦਾ ਅਸਤੀਫਾ ਮਨਜ਼ੂਰ ਹੋ ਗਿਆ, ਸੀਟ ਵਿਹਲੀ ਹੋ ਗਈ। ਇੱਕ ਦੂਸਰਾ, ਜੇ ਕਿਸੇ ਹੋਰ ਐਮਐਲਏ ਨੇ ਅਸਤੀਫਾ ਦੇਤਾ, ਕੁਝ ਵੀ ਹੋ ਸਕਦਾ ਹੈ।
ਬੰਗੇ, ਬਿਲਕੁਲ।
ਸੋ ਇਸ ਕਰਕੇ ਆਮ ਆਦਮੀ ਪਾਰਟੀ ਨੇ 16 ਮੰਤਰੀ ਬਣਾਤੇ, 18 ਬਣ ਸਕਦੇ ਨੇ, ਮੁੱਖ ਮੰਤਰੀ ਸਣੇ 15 ਮੰਤਰੀ ਬਣ ਗਏ। ਸੰਜੀਵ ਅਰੋੜਾ ਮੰਤਰੀ ਬਣੇ, kuldeep ਅਰੋੜਾ ਹਟਾ ਲਏ ਗਏ, ਅਸਤੀਫਾ ਲੈ ਲਿਆ ਗਿਆ kuldeep ਧਾਲੀਵਾਲ।
kuldeep ਧਾਲੀਵਾਲ।
ਤੇ ਗੱਲ ਉੱਥੇ ਖੜੀ ਹੈ। ਤੇ ਹੁਣ ਹੋਣਾ ਕੀ ਹੈ? ਹੁਣ ਆਮ ਆਦਮੀ ਪਾਰਟੀ ਨੇ ਤਰਨ ਤਾਰਨ ਵਾਲਿਆਂ ਨੂੰ ਵੀ ਕਹਿਣਾ ਵੀ ਜੇ ਜਿੱਤ ਗਿਆ ਤੇ ਮੰਤਰੀ।
ਬਿਲਕੁਲ।
ਇਸ ਕਰਕੇ ਅਗਲੀਆਂ ਦੋ ਸੀਟਾਂ ਤੇ ਫਾਈਨਲ ਹੈ ਜਿਹੜਾ, ਇਹ ਸੈਮੀ ਫਾਈਨਲ ਹੁਣ ਹੋਊਗਾ ਤਰਨ ਤਾਰਨ, ਔਰ ਜੇ ਕੋਈ ਹੋਰ ਸੀਟ ਵਿਹਲੀ ਹੁੰਦੀ ਹੈ। ਔਰ ਇੱਥੇ ਪੰਜ ਮੈਂਬਰੀ ਕਮੇਟੀ ਦੇ ਕੈਂਡੀਡੇਟ ਔਰ ਆਮ ਆਦਮੀ ਪਾਰਟੀ ਦੀ ਸੈਮੀ ਫਾਈਨਲ ਹੋਣਾ, ਫਿਰ ਫਾਈਨਲ ਵੀ ਮੈਨੂੰ ਇਹਨਾਂ 'ਚ ਦਿਖ ਰਿਹਾ ਹਾਲ ਦੀ ਘੜੀ। ਜੋ ਸਿਆਸੀ ਲੱਛਣ ਦਿਖ ਰਹੇ ਨੇ ਮੈਨੂੰ ਕਾਂਗਰਸੀਆਂ ਦੇ ਔਰ akali dal ਦੇ sukhbir badal ਧੜੇ ਦੇ, ਸੱਤਾ ਦਾ ਫਾਈਨਲ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਔਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਵਾਲੇ akali dal 'ਚ ਹੀ ਦਿਖ ਰਿਹਾ ਮੈਨੂੰ। ਬੀਜੇਪੀ ਹਜੇ ਤੱਕ ਤੀਜੇ ਨੰਬਰ ਦੀ ਪਾਰਟੀ ਹੈ।
ਬੀਜੇਪੀ ਹਜੇ ਖੁੱਲ੍ਹ ਕੇ ਫਾਈਨਲ 'ਚ ਨਹੀਂ ਆਈ। ਬੀਜੇਪੀ ਆਪਣੇ ਦਮ ਤੇ ਫਾਈਨਲ punjab 'ਚ ਖੇਡ ਲੇ, ਹਜੇ ਔਖਾ ਲੱਗਦਾ। ਕੋਈ ਨਾਕਆਊਟ ਮਿਲ ਜੇ ਬੀਜੇਪੀ ਨੂੰ ਕਿਸੇ ਦੇ ਜ਼ਰੀਏ, ਉਹ ਗੱਲ ਵੱਖਰੀ ਹੈ। ਸੋ ਬੀਜੇਪੀ ਦੀ ਗੱਲ ਆਉਂਦੇ ਦਿਨਾਂ 'ਚ ਕਰਾਂਗੇ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੰਦੀਪ ਜੀ, ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹਨਾਂ ਨੂੰ ਲੱਗਦਾ ਵੀ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਇਆ ਜਾਵੇ, ਤੇ ਉਹ ਸਾਨੂੰ ਸੰਪਰਕ ਕਰ ਸਕਦੇ ਆ। ਅਸੀਂ ਉਹਨਾਂ ਦੀ ਗੱਲ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।